ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ Baba Deep Singh ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ। ਸਮੂਹ ਸ਼ਹੀਦਾਂ ਸਿੰਘਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਸਮੂਹ ਸ਼ਹੀਦ ਸਿੰਘ ਫੌਜਾਂ ਸਾਰਿਆਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਰਹੀਆਂ ਨੇ ਖਾਲਸਾ ਜੀ। ਜਿਹੜਾ ਵੀ ਕੋਈ ਵੀ ਭੈਣ ਭਰਾ ਹੋਵੇ, ਭਾਵੇਂ ਅਮੀਰ ਹੋਵੇ ਤੇ ਭਾਵੇਂ ਗਰੀਬ ਹੋਵੇ, ਜਿਹੜਾ ਵੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਅਸਥਾਨ ਤੇ ਜਾ ਕੇ ਝੁਕ ਗਿਆ ਤੇ ਝੋਲੀ ਅੱਡ ਕੇ ਅਰਦਾਸ ਬੇਨਤੀ ਕੀਤੀ ਏ, ਉਹਦੀ ਕੀਤੀ ਗਈ ਅਰਦਾਸ ਬੇਨਤੀ ਕਦੇ ਵੀ ਖਾਲਸਾ ਜੀ ਖਾਲੀ ਨਹੀਂ ਜਾਂਦੀ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਉਸ ਦੀਆਂ ਅਰਦਾਸਾਂ ਬੇਨਤੀਆਂ ਜ਼ਰੂਰ ਪੂਰੀਆਂ ਕਰਦੇ ਨੇ। ਪਰ ਜੇਕਰ ਖਾਲਸਾ ਜੀ ਆਪਣੇ ਮਨ ਦੇ ਵਿੱਚ ਕਿਸੇ ਦੇ ਪ੍ਰਤੀ ਕ੍ਰੋਧ ਤੇ ਇੰਨਾ ਗੁੱਸਾ ਤੇ ਈਰਖਾ ਭਰੀ ਹੁੰਦੀ ਏ, ਫਿਰ ਆਪਾਂ ਭਾਵੇਂ ਕਿੰਨੇ ਵੀ ਤੀਰਥਾਂ ਤੇ ਕਿਉਂ ਨਾ ਜਾਈਏ, ਫਿਰ ਆਪਣੇ ਤੇ ਕਦੇ ਵੀ ਸੁੱਖ ਨਹੀਂ ਆਉਂਦੇ। ਆਪਣੀ ਜ਼ਿੰਦਗੀ ਦੇ ਵਿੱਚ ਦੁੱਖ ਕਲੇਸ਼ ਬਣੇ ਰਹਿੰਦੇ ਨੇ, ਭਾਵੇਂ ਉਹ ਕਿਸੇ ਹੀ ਬਹਾਨੇ ਕਿਉਂ ਨਾ ਬਣਨ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਨਹੀਂ ਹੁੰਦੀ, ਕਿਉਂਕਿ ਖਾਲਸਾ ਜੀ ਜਿਹੜਾ ਆਪਣਾ ਮਨ ਏ ਉਹ ਤਾਂ ਇੰਨਾ ਪਾਪਾਂ ਦੇ ਨਾਲ ਭਰਿਆ ਹੋਇਆ ਹੈ। ਕਿਸੇ ਦੇ ਲਈ ਆਪਣੇ ਮਨ ਦੇ ਵਿੱਚ ਇੰਨਾ ਕ੍ਰੋਧ ਏ, ਈਰਖਾ ਏ, ਇੰਨਾ ਕ੍ਰੋਧ ਈਰਖਾ ਹੋਣ ਤੇ ਖਾਲਸਾ ਜੀ ਆਪਾਂ ਕਿਵੇਂ ਜ਼ਿੰਦਗੀ ਦੇ ਵਿੱਚ ਸੁੱਖ ਪ੍ਰਾਪਤ ਕਰ ਸਕਦੇ ਹਾਂ? ਸੋ ਇਸੇ ਕਰਕੇ ਤੁਸੀਂ ਕਿਸੇ ਦਾ ਵੀ ਕਦੇ ਵੀ ਮਾੜਾ ਨਾ ਸੋਚੋ, ਕਿਸੇ ਦਾ ਕਦੇ ਵੀ ਬੁਰਾ ਨਾ ਕਰੋ। ਤੁਹਾਡਾ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਕਦੇ ਵੀ ਬੁਰਾ ਨਹੀਂ ਹੋਣ ਦੇਣਗੇ। ਸੋ ਖਾਲਸਾ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਇੱਕ ਆਪਣੀ ਸੱਚੀ ਵਾਰਤਾ ਘਟਨਾ ਸਾਂਝੀ ਕਰਨ ਲੱਗੇ ਹਾਂ ਕਿ ਕਿਵੇਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਸਾਡੀ ਜ਼ਿੰਦਗੀ ਨੂੰ ਬਦਲ ਕੇ ਰੱਖ ਦਿੱਤਾ। ਜੇਕਰ ਖਾਲਸਾ ਜੀ ਤੁਸੀਂ ਵੀ ਇਸ ਵਿਧੀ ਨੂੰ ਅਪਣਾਓਗੇ, ਇਸ ਰਸਤੇ ਨੂੰ ਅਪਣਾਓਗੇ, ਤੁਸੀਂ ਕਦੇ ਵੀ ਆਪਣੀ ਜ਼ਿੰਦਗੀ ਦੇ ਵਿੱਚ ਹਾਰ ਨਹੀਂ ਸਕਦੇ। ਬੇਸ਼ੱਕ ਤੁਹਾਨੂੰ ਹਰਾਉਣ ਵਾਲੇ ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਵੀ ਕਮੀ ਨਾ ਛੱਡਣ, ਤੁਹਾਨੂੰ ਬਦਨਾਮ ਕਰਨ ਦੇ ਲਈ, ਤੁਹਾਨੂੰ ਹਰਾਉਣ ਦੇ ਲਈ, ਪਰ ਜਿੰਨਾ ਟਾਈਮ ਤੁਹਾਡੇ ਬਾਪੂ ਖੰਡੇ ਵਾਲੇ ਬਾਪੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਤੁਹਾਡੇ ਸਿਰ ਤੇ ਹੱਥ ਹੋਵੇਗਾ, ਓਨਾ ਸਮਾਂ ਤੁਹਾਡਾ ਕੋਈ ਵੀ ਵਾਲ ਵਿੰਗਾ ਨਹੀਂ ਕਰ ਸਕਦਾ।
ਸੋ ਖਾਲਸਾ ਜੀ, ਅੱਜ ਜੋ ਵਾਰਤਾ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ, ਇਹ ਸਾਡੇ ਆਪਣੇ ਹੀ ਪਰਿਵਾਰ ਦੇ ਵਿੱਚੋਂ ਏ, ਇੱਕ ਸੱਚੀ ਘਟਨਾ ਏ। ਇਸ ਨੂੰ ਤੁਸੀਂ ਐਂਡ ਦੇ ਤੱਕ ਜ਼ਰੂਰ ਦੇਖਿਓ ਤਾਂ ਜੋ ਕਿ ਤੁਹਾਨੂੰ ਵੀ ਪਤਾ ਲੱਗ ਸਕੇ ਕਿ ਕਿਵੇਂ ਸ਼ਹੀਦ ਸਿੰਘ ਜਦੋਂ ਦਿਆਲੂ ਹੁੰਦੇ ਨੇ, ਕਿਰਪਾ ਕਰਦੇ ਨੇ ਤੇ ਕਿਵੇਂ ਵਾਰੇ ਨਿਆਰੇ ਕਰ ਦਿੰਦੇ ਨੇ। ਸੋ ਖਾਲਸਾ ਜੀ, ਇਸ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਜਦੋਂ ਖਾਲਸਾ ਜੀ ਆਪਣੀ ਜ਼ਿੰਦਗੀ ਦੇ ਵਿੱਚ ਦੁੱਖ ਹੋਣ ਜਾਂ ਕਿਸੇ ਚੀਜ਼ ਦੀ ਕਮੀ ਹੋਵੇ, ਪੈਸੇ ਦੀ, ਦੌਲਤ ਦੀ, ਸ਼ੋਹਰਤ ਦੀ, ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਹੁੰਦੀ ਏ, ਕੋਈ ਦੁੱਖ ਹੁੰਦਾ, ਤਾਂ ਇਸ ਦਾ ਮਤਲਬ ਇਹ ਨਹੀਂ ਹੁੰਦਾ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਆਪਣ ਆਪਣੇ ਤੇ ਕਿਰਪਾ ਨਹੀਂ ਕਰਦੇ। ਉਹ ਪਰਮਾਤਮਾ ਆਪਣੇ ਤੇ ਕਿਰਪਾ ਜ਼ਰੂਰ ਕਰਦੇ ਨੇ, ਪਰ ਖਾਲਸਾ ਜੀ ਉਹ ਕਿਰਪਾ ਵੀ ਇਨਸਾਨ ਦੇ ਜ਼ਰੀਏ ਹੀ ਕਰਦੇ ਨੇ। ਜਿਵੇਂ ਆਪਣੇ ਕੋਲ ਕਿਸੇ ਨਾ ਕਿਸੇ ਨੂੰ ਮਦਦ ਦੇ ਲਈ ਭੇਜਦੇ ਨੇ, ਪਰ ਫਿਰ ਵੀ ਆਪਣੇ ਮਨ ਦੇ ਵਿੱਚ ਇਸ ਤਰ੍ਹਾਂ ਦੀ ਈਰਖਾ ਕਈ ਵਾਰ ਆ ਜਾਂਦੀ ਏ ਕਿ ਮੈਂ ਇਸ ਇਨਸਾਨ ਦੇ ਕੋਲੋਂ ਮਦਦ ਕਿਉਂ ਲਵਾਂ, ਜੇ ਲਵਾਂਗਾ ਵੀ ਤਾਂ ਇਹ ਮੈਨੂੰ ਕਿਸੇ ਨਾ ਕਿਸੇ ਦਿਨ ਸੁਣਾਵੇਗਾ ਜ਼ਰੂਰ। ਉਹ ਜਿਸ ਤਰ੍ਹਾਂ ਦੀ ਭਾਵਨਾ ਆਪਣੇ ਆਪਣੇ ਮਨ ਦੇ ਵਿੱਚ ਹੁੰਦੀ ਏ ਖਾਲਸਾ ਜੀ, ਉਹੀ ਆਪਾਂ ਦੂਸਰਿਆਂ ਦੇ ਲਈ ਸੋਚਣੀ ਸ਼ੁਰੂ ਕਰ ਦਿੰਦੇ ਹਾਂ। ਸੋ ਇਸੇ ਕਰਕੇ ਖਾਲਸਾ ਜੀ ਆਪਣੇ ਵਿੱਚ ਕਿਤੇ ਨਾ ਕਿਤੇ ਕਮੀਆਂ ਰਹਿ ਜਾਂਦੀਆਂ। ਇਸ ਕਰਕੇ ਖਾਲਸਾ ਜੀ, ਇੱਕ ਭੈਣ ਸੀ ਸਾਡੇ ਹੀ ਪਰਿਵਾਰ ਦੇ ਵਿੱਚ ਤੇ ਉਹ ਕਦੇ ਵੀ ਗੁਰਬਾਣੀ ਦਾ ਸਿਮਰਨ ਨਹੀਂ ਸੀ ਕਰਦੇ, ਨਾ ਹੀ ਉਹਨਾਂ ਨੇ ਕਦੇ ਪਾਠ ਕੀਤਾ, ਨਾ ਹੀ ਗੁਰਦੁਆਰਾ ਸਾਹਿਬ ਗਏ, ਪਰ ਉਹ ਬਹੁਤ ਜ਼ਿਆਦਾ ਮਿਹਨਤੀ ਸੀ। ਹਮੇਸ਼ਾ ਉਹਨਾਂ ਨੂੰ ਇਹੀ ਹੁੰਦਾ ਸੀ ਕਿ ਮੈਂ ਸਟੱਡੀ ਕਰਾਂ, ਪੜ੍ਹਾਈ ਕਰਾਂ, ਪੜ੍ਹ ਲਿਖ ਕੇ ਕੋਈ ਜੋਬ ਤੇ ਲੱਗਾ ਤੇ ਆਪਣੇ ਘਰ ਘਰ ਦੇ ਕੰਮਾਂ ਕਾਰਾਂ ਦੇ ਵਿੱਚ ਉਹਨੇ ਰਹਿਣਾ। ਉਸ ਤੋਂ ਬਾਅਦ ਦੇ ਵਿੱਚ ਉਹਨੇ ਆਪਣੇ ਔਨਲਾਈਨ ਕਈ ਜੋਬ ਕਰਨੀਆਂ, ਵਰਕ ਕਰਨੇ। ਮੇਰੇ ਕਹਿਣ ਦਾ ਭਾਵ ਕਿ ਉਸ ਨੂੰ ਸਿਰਫ ਇਹੀ ਹੁੰਦਾ ਸੀ ਕਿ ਮੈਂ ਕੁਝ ਨਾ ਕੁਝ ਬਣ ਕੇ ਦਿਖਾਵਾਂ, ਹਮੇਸ਼ਾ ਪੈਸੇ ਨੂੰ ਲੈ ਕੇ ਪੈਸੇ ਦੇ ਪਿੱਛੇ ਹੀ ਭੱਜੇ ਫਿਰਨਾ।
ਪਰ ਖਾਲਸਾ ਜੀ, ਹਰ ਜਗ੍ਹਾ ਤੇ ਪੈਸਾ ਵੀ ਜ਼ਰੂਰੀ ਨਹੀਂ ਹੁੰਦਾ। ਇਹ ਦੁਨਿਆਵੀ ਕੰਮਾਂ ਦੇ ਨਾਲ ਨਾਲ ਆਪਾਂ ਨੂੰ ਗੁਰਬਾਣੀ ਦਾ ਜਾਪ ਕਰਨਾ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਕਰਾਂਗੇ ਖਾਲਸਾ ਜੀ ਤੇ ਆਪਣੇ ਅੰਤ ਦੇ ਸਮੇਂ ਤੇ ਕੀਤਾ ਗਿਆ ਪਾਠ, ਪੁੰਨ, ਦਾਨ ਹਮੇਸ਼ਾ ਆਪਣੇ ਕੰਮ ਆਉਂਦਾ ਹੈ, ਕਿਉਂਕਿ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਵੀ ਆਪਾਂ ਨੂੰ ਦੇਖਦੇ ਨੇ ਕਿ ਆਪਾਂ ਨੇ ਕਿੰਨਾ ਕੁ ਸਿਮਰਨ ਕੀਤਾ ਏ, ਭਗਤੀ ਕੀਤੀ ਏ, ਕਿੰਨਾ ਕੁ ਪੁੰਨ ਦਾਨ ਕੀਤਾ ਏ। ਸੋ ਇਸੇ ਤਰ੍ਹਾਂ ਖਾਲਸਾ ਜੀ, ਜੇਕਰ ਉਸ ਭੈਣ ਨੂੰ ਉਹਦੇ ਪਰਿਵਾਰ ਨੇ ਕਹਿਣਾ ਕਿ ਤੂੰ ਗੁਰਦੁਆਰਾ ਸਾਹਿਬ ਚੱਲਿਆ ਕਰ, ਕਿਸੇ ਦਿਨ ਸੰਗਰਾਂਦ ਦਾ ਦਿਨ ਹੋਣਾ, ਪਰਿਵਾਰ ਨੇ ਕਹਿਣਾ ਕਿ ਗੁਰਦੁਆਰਾ ਸਾਹਿਬ ਚੱਲੀਏ, ਤਾਂ ਉਹਨਾਂ ਦੀ ਬੇਟੀ ਨੇ ਮਨਾ ਕਰ ਦੇਣਾ ਕਿ ਗੁਰਦੁਆਰਾ ਸਾਹਿਬ ਕੀ ਏ, ਕਿ ਇੱਥੋਂ ਤਿਆਰ ਹੋ ਕੇ ਜਾਵਾਂਗੇ ਤੇ ਮੱਥਾ ਟੇਕ ਕੇ ਆ ਜਾਵਾਂਗੇ। ਜੇ ਤੁਸੀਂ ਘਰ ਬੈਠ ਕੇ ਹੀ ਅਰਦਾਸ ਕਰ ਦਿਓਗੇ ਤਾਂ ਘਰ ਬੈਠ ਕੇ ਵੀ ਪਰਮਾਤਮਾ ਨੇ ਜੇ ਸੁਣਨੀ ਹੈ ਤਾਂ ਸੁਣ ਲੈਣੀ ਹੈ। ਆਪਾਂ ਇਸ ਗੱਲ ਨੂੰ ਖਾਲਸਾ ਜੀ ਜਾਣਦੇ ਹਾਂ ਕਿ ਜੇ ਆਪਾਂ ਸੱਚੇ ਮਨ ਤੇ ਸ਼ਰਧਾ ਭਾਵਨਾ ਦੇ ਨਾਲ ਘਰ ਬੈਠ ਕੇ ਵੀ ਅਰਦਾਸ ਬੇਨਤੀ ਕਰੀਏ ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਜ਼ਰੂਰ ਪੂਰੀ ਕਰਦੇ ਨੇ। ਪਰ ਇਸ ਦਾ ਮਤਲਬ ਇਹ ਤਾਂ ਨਹੀਂ ਹੁੰਦਾ ਕਿ ਆਪਾਂ ਨੇ ਹਮੇਸ਼ਾ ਗੁਰੂ ਨੂੰ ਇੱਕ ਟੌਂਚ ਮਾਰਨਾ ਹੈ ਕਿ ਜੇ ਪਰਮਾਤਮਾ ਨੇ ਅਰਦਾਸ ਪੂਰੀ ਕਰਨੀ ਹੈ ਤਾਂ ਘਰ ਬੈਠ ਕੇ ਹੀ ਕਰ ਦੇਣੀ। ਇਹ ਤਾਂ ਖਾਲਸਾ ਜੀ ਇੱਕ ਤਰ੍ਹਾਂ ਦਾ ਸੁਣਾਉਣਾ ਹੋ ਗਿਆ, ਇਹ ਆਪਣੇ ਅੰਦਰ ਭਾਵਨਾ ਨਹੀਂ ਆ, ਇਹ ਇੱਕ ਤਰ੍ਹਾਂ ਦਾ ਆਪਾਂ ਗਲਤ ਆਪਣੇ ਸ਼ਬਦ ਬੋਲ ਰਹੇ ਹਾਂ। ਸੋ ਇਸੇ ਤਰ੍ਹਾਂ ਖਾਲਸਾ ਜੀ ਉਸ ਪਰਿਵਾਰ ਨੇ ਆਪਣੀ ਬੇਟੀ ਨੂੰ ਬਹੁਤ ਕਹਿਣਾ ਗੁਰਦੁਆਰਾ ਸਾਹਿਬ ਜਾਣ ਦੇ ਲਈ, ਮੱਸਿਆ ਦਾ ਦਿਨ ਹੋਣਾ ਉਸ ਦਿਨ ਵੀ ਕਹਿਣਾ ਜੇ ਕਦੇ ਗੁਰਦੁਆਰਾ ਸਾਹਿਬ ਚਲੇ ਜਾਣਾ ਤੇ ਸੇਵਾ ਦੇ ਲਈ ਕਹਿਣਾ, ਤੇ ਉਹ ਵੀ ਉਹਨੇ ਨਾ ਕਰਨੀ। ਉਹ ਇੱਕ ਨਾਸਤਿਕ ਸੁਭਾਅ ਦੀ ਸੀ, ਵਾਹਿਗੁਰੂ ਤੇ ਉਸ ਦਾ ਵਿਸ਼ਵਾਸ ਵੀ ਸੀ, ਪਰ ਸਿਰਫ ਵਿਸ਼ਵਾਸ ਇੱਥੇ ਤੱਕ ਸੀ ਕਿ ਜੇ ਪਰਮਾਤਮਾ ਨੇ ਕਰਨਾ ਹੈ ਤੇ ਘਰ ਬੈਠਿਆਂ ਕਰੇ, ਕਿ ਮੈਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਦਰ ਤੇ ਨਹੀਂ ਜਾਣਾ, ਉਹ ਮੈਨੂੰ ਘਰ ਬੈਠੇ ਨੂੰ ਦੇਵੇ, ਮੈਂ ਨਹੀਂ ਜਾਣਾ ਅੱਗੇ, ਆਪਣੀ ਝੋਲੀ ਨਹੀਂ ਅੱਡਣੀ, ਝੋਲੀ ਅੱਡੇ ਬਿਨਾਂ ਪਰਮਾਤਮਾ ਮੈਨੂੰ ਆਪਣੇ ਆਪ ਆ ਕੇ ਦੇਵੇ। ਸੋ ਖਾਲਸਾ ਜੀ ਇਸ ਤਰ੍ਹਾਂ ਦੀ ਉਸ ਭੈਣ ਦੀ ਭਾਵਨਾ ਸੀ, ਪਰ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਵੀ ਖਾਲਸਾ ਜੀ ਆਪਾਂ ਨੂੰ ਪਰਖਦੇ ਨੇ, ਪਰਖ ਕੇ ਆਪਣੇ ਤੇ ਇੱਕ ਐਵੇਂ ਦਾ ਟਾਈਮ ਲੈ ਕੇ ਆਉਂਦੇ ਨੇ ਜਿਸ ਤੋਂ ਖਾਲਸਾ ਜੀ ਆਪਾਂ ਨੂੰ ਇਹ ਆਪਾਂ ਜਾਣਨਾ ਸ਼ੁਰੂ ਕਰ ਦਿੰਦੇ ਹਾਂ, ਇੰਨੀ ਕੁ ਆਪਾਂ ਨੂੰ ਸਮਝ ਆ ਜਾਂਦੀ ਏ ਕਿ ਉਸ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਤੋਂ ਬਿਨਾਂ ਕੁਝ ਵੀ ਨਹੀਂ। ਇਸੇ ਤਰ੍ਹਾਂ ਖਾਲਸਾ ਜੀ ਉਹ ਭੈਣ ਨੇ ਬਸ ਪੜ੍ਹਨਾ, ਆਪਣੀ ਜੋਬ ਕਰਨੀ, ਤੇ ਜੇ ਉਸ ਦਾ ਮੈਰਿਜ ਦਾ ਟਾਈਮ ਆਇਆ ਤਾਂ ਉਸ ਨੂੰ ਕੋਈ ਵੀ ਰਿਸ਼ਤਾ ਨਹੀਂ ਸੀ ਹੁੰਦਾ। ਜਿਵੇਂ ਕੋਈ ਰਿਸ਼ਤਾ ਆਉਣਾ ਤੇ ਉਸ ਨੇ ਮਨਾ ਕਰ ਦੇਣਾ, ਉਸ ਦੇ ਪਰਿਵਾਰ ਨੇ ਬਹੁਤ ਕਹਿਣਾ ਕਿ ਤੇਰੀ ਉਮਰ ਲੰਘ ਰਹੀ ਏ, ਇਸ ਤੋਂ ਬਾਅਦ ਦੇ ਵਿੱਚ ਤੈਨੂੰ ਕੋਈ ਰਿਸ਼ਤਾ ਨਹੀਂ ਹੋਣਾ ਤੇ ਤੂੰ ਰਿਸ਼ਤਾ ਕਰਵਾ ਲਾ। ਪਰ ਖਾਲਸਾ ਜੀ, ਉਸ ਭੈਣ ਨੇ ਹਮੇਸ਼ਾ ਹੀ ਮਨਾ ਕੀਤਾ। ਪਰਿਵਾਰ ਦੇ ਕਹਿਣੇ ਤੋਂ ਬਾਹਰ ਹੋ ਕੇ ਉਸ ਨੇ ਆਪਣੀ ਮਰਜ਼ੀ ਦੇ ਮੁਤਾਬਕ ਚੱਲਣਾ ਸ਼ੁਰੂ ਕਰ ਦਿੱਤਾ। ਇਸ ਤਰ੍ਹਾਂ ਕਰਦਿਆਂ ਕਰਦਿਆਂ ਖਾਲਸਾ ਜੀ, ਉਹ ਭੈਣ ਦੀ ਕਦੋਂ ਉਮਰ ਲੰਘ ਗਈ, ਪਰਿਵਾਰ ਨੂੰ ਵੀ ਕੋਈ ਸਮਝ ਨਾ ਆਇਆ। ਉਹਨਾਂ ਦੀ ਉਮਰ ਚਾਲੀ ਸਾਲ ਦੇ ਕਰੀਬ ਹੋ ਗਈ। ਜਿਸ ਚੀਜ਼ ਨੂੰ ਜਿਸ ਚੀਜ਼ ਨੂੰ ਲੈ ਕੇ ਖਾਲਸਾ ਜੀ ਉਹ ਭੈਣ ਬਹੁਤ ਹੀ ਜ਼ਿਆਦਾ ਡਿਪਰੈਸ਼ਨ ਦੇ ਵਿੱਚ ਰਹਿਣ ਲੱਗੀ ਕਿ ਉਹਨਾਂ ਦੀ ਇੰਨੀ ਏਜ ਹੋ ਗਈ ਪਰ ਉਹਨਾਂ ਨੂੰ ਕੋਈ ਵੀ ਰਿਸ਼ਤਾ ਵਧੀਆ ਨਹੀਂ ਸੀ ਆਉਂਦਾ। ਜੇਕਰ ਰਿਸ਼ਤੇ ਆਉਣੇ ਵੀ ਖਾਲਸਾ ਜੀ ਤਾਂ ਜਾਂ ਕੋਈ ਛੱਡਾ ਛੱਡਿਆ ਛਡਾਇਆ ਆਉਣਾ ਜਾਂ ਕੋਈ ਤਲਾਕ ਵਾਲਾ, ਵੀ ਜੋ ਰਿਸ਼ਤੇ ਰਹੇ ਹੁੰਦੇ ਸੀਗੇ ਉਹੀ ਆਉਣੇ। ਤਾਂ ਉਹ ਭੈਣ ਨੇ ਸੋਚਣਾ ਕਿ ਕੀ ਫਾਇਦਾ ਮੇਰੇ ਇੰਨੇ ਪੜ੍ਹੇ ਲਿਖੇ ਦਾ, ਵੀ ਮੇਰਾ ਕੋਈ ਫਾਇਦਾ ਨਾ ਹੋਇਆ, ਮੈਂ ਤਾਂ ਆਪਣੀ ਜ਼ਿੰਦਗੀ ਨੂੰ ਬਹੁਤ ਅੱਗੇ ਲੈ ਕੇ ਜਾਣਾ ਚਾਹੁੰਦੀ ਸੀ ਪਰ ਮੇਰੀ ਜ਼ਿੰਦਗੀ ਤਾਂ ਬਿਲਕੁਲ ਹੀ ਖਰਾਬ ਹੋ ਗਈ ਏ। ਸੋ ਖਾਲਸਾ ਜੀ, ਭੈਣ ਨੇ ਇਸ ਤਰ੍ਹਾਂ ਸੋਚਣਾ ਸ਼ੁਰੂ ਕਰ ਦਿੱਤਾ ਤੇ ਉਹਨੇ ਆਪਣੇ ਆਪ ਨੂੰ ਇੱਕ ਬੰਦ ਕਮਰੇ ਦੇ ਵਿੱਚ ਸਾਰਾ ਦਿਨ ਰੱਖਣਾ ਸ਼ੁਰੂ ਕਰ ਦਿੱਤਾ। ਨਾ ਹੀ ਪਰਿਵਾਰ ਦੇ ਕਿਸੇ ਮੈਂਬਰ ਦੇ ਨਾਲ ਗੱਲ ਕਰਨੀ ਤੇ ਨਾ ਹੀ ਉਹਨੇ ਸਾਰਾ ਦਿਨ ਉਸ ਕਮਰੇ ਦੇ ਵਿੱਚੋਂ ਬਾਹਰ ਆਉਣਾ। ਇਸ ਤਰ੍ਹਾਂ ਦੀ ਕੰਡੀਸ਼ਨ ਦੇ ਵਿੱਚ ਖਾਲਸਾ ਜੀ ਉਸ ਭੈਣ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਰਹਿਣ ਲੱਗੀ ਤੇ ਉਹਨਾਂ ਦੇ ਪਰਿਵਾਰ ਦੇ ਵਿੱਚ ਖਾਲਸਾ ਜੀ ਸਾਰੇ ਬਹੁਤ ਜ਼ਿਆਦਾ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਮੰਨਦੇ ਸਨ ਤੇ ਉਹ ਸ਼ਹੀਦਾਂ ਸਿੰਘਾਂ ਨੂੰ ਮੰਨਣ ਵਾਲਾ ਪਰਿਵਾਰ ਸੀ। ਪਰ ਉਹ ਇੱਕ ਭੈਣ ਸੀ ਜੋ ਬਲੀਵ ਨਹੀਂ ਸੀ ਕਰਦੀ ਤੇ ਉਹ ਭੈਣ ਦੇ ਜੋ ਮਾਤਾ ਸਨ ਖਾਲਸਾ ਜੀ, ਉਹਨਾਂ ਨੇ ਧੰਨ ਧੰਨ Baba Deep Singh ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰਨੀ ਸ਼ੁਰੂ ਕੀਤੀ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਜੀ, ਸ਼ਹੀਦੋ ਸਿੰਘੋ ਮੇਰੀ ਬੇਟੀ ਤੇ ਕਿਰਪਾ ਕਰੋ, ਇਸ ਨੂੰ ਸਹੀ ਰਸਤਾ ਦਿਖਾਓ ਤਾਂ ਕਿ ਇਹ ਗੁਰਬਾਣੀ ਦੇ ਨਾਲ ਜੁੜੇ ਤੇ ਇਸ ਦਾ ਆਪਣੇ ਵਾਹਿਗੁਰੂ ਤੇ ਵਿਸ਼ਵਾਸ ਬਣੇ। ਪਰਮਾਤਮਾ ਦੀ ਕਿਰਪਾ ਦੇ ਨਾਲ, ਵਾਹਿਗੁਰੂ ਦੀ ਕਿਰਪਾ ਦੇ ਸਦਕਾ ਇਸ ਦੇ ਜੋ ਵਿਆਹ ਦਾ ਕਾਰਜ ਏ, ਵਾਹਿਗੁਰੂ ਸੱਚੇ ਪਾਤਸ਼ਾਹ ਜੀ ਉਸ ਨੂੰ ਵੀ ਉਹ ਅਰਦਾਸ ਬੇਨਤੀ ਵਾਹਿਗੁਰੂ ਜੀ ਬੇਟੀ ਦੀ ਪੂਰੀ ਕਰੋ। ਇਸ ਤਰ੍ਹਾਂ ਖਾਲਸਾ ਜੀ ਉਹਨਾਂ ਦੇ ਮਾਤਾ ਜੀ ਨੇ ਭੈਣ ਦੀ ਅਰਦਾਸ ਕੀਤੀ ਤੇ ਉਹ ਭੈਣ ਨੇ ਸਾਰਾ ਦਿਨ ਇਸੇ ਤਰ੍ਹਾਂ ਚੁੱਪ ਕਰਕੇ ਬੈਠੇ ਰਹਿਣਾ। ਤੇ ਇੱਕ ਦਿਨ ਖਾਲਸਾ ਜੀ ਉਹ ਭੈਣ ਨੇ ਖੁਦ ਦੱਸਿਆ ਕਿ ਉਹ ਸੁੱਤੇ ਪਏ ਸੀ, ਸੁੱਤੇ ਪਏ ਉਹਨਾਂ ਨੂੰ ਸੁਪਨਾ ਆਉਂਦਾ ਏ ਕਿ ਜਿਵੇਂ ਕੋਈ ਨਿਹੰਗ ਸਿੰਘ ਨੇ, ਨਿਹੰਗ ਸਿੰਘ ਉਹਨਾਂ ਨੂੰ ਸਿਰਫ ਇੰਨਾ ਹੀ ਕਹਿ ਕੇ ਜਾਂਦੇ ਨੇ ਕਿ ਪੁੱਤਰ, ਜੇ ਤੂੰ ਦੁਨੀਆ ਦੀਆਂ ਖੁਸ਼ੀਆਂ ਲੈਣੀਆਂ ਨੇ ਇਸ ਸੰਸਾਰ ਦੀਆਂ, ਤਾਂ ਤੂੰ ਗੁਰਬਾਣੀ ਜ਼ਰੂਰ ਪੜ੍ਹ, ਜਿੰਨੀ ਹੋ ਸਕਦਾ ਹੈ ਓਨਾ ਹੀ ਤੂੰ ਗੁਰਬਾਣੀ ਦਾ ਜਾਪ ਕਰ, ਤੈਨੂੰ ਇਹਦੇ ਵਿੱਚੋਂ ਜੋ ਵੀ ਚਾਹੇਂਗੀ ਉਹੀ ਕੁਛ ਮਿਲੇਗਾ, ਜੋ ਤੂੰ ਮੰਗੇਂਗੀ ਉਹ ਸਭ ਕੁਛ ਤੈਨੂੰ ਮਿਲੇਗਾ, ਪਰ ਜਿੰਨਾ ਸਮਾਂ ਤੂੰ ਗੁਰਬਾਣੀ ਦਾ ਜਾਪ ਨਹੀਂ ਕਰਦੀ ਓਨਾ ਸਮਾਂ ਤੈਨੂੰ ਕੋਈ ਵੀ ਚੀਜ਼ ਨਹੀਂ ਪ੍ਰਾਪਤ ਹੋਣੀ, ਇੱਥੇ ਤੱਕ ਕਿ ਤੈਨੂੰ ਸੁੱਖਾਂ ਦੀ ਵੀ ਪ੍ਰਾਪਤੀ ਨਹੀਂ ਹੋਣੀ। ਸੋ ਖਾਲਸਾ ਜੀ, ਕਈ ਵਾਰ ਆਪਾਂ ਸੋਚਦੇ ਹਾਂ ਕਿ ਇਹ ਆਮ ਇੱਕ ਮਨਘੜਤ ਕਹਾਣੀ ਹੈ, ਪਰ ਇਹ ਖੁਦ ਸੁਣੀ ਹੋਈ ਤੇ ਬੀਤੀ ਹੋਈ ਤੇ ਦੇਖੀ ਹੋਈ ਕਹਾਣੀ ਜੋ ਤੁਹਾਡੇ ਨਾਲ ਅੱਜ ਵਾਰਤਾ ਸਾਂਝੀ ਕਰਦੇ ਹਾਂ, ਕਿਉਂਕਿ ਖਾਲਸਾ ਜੀ ਅਕਸਰ ਬਹੁਤ ਹੀ ਭੈਣ ਭਰਾ ਅੱਜ ਕੱਲ੍ਹ ਆਪਣੀਆਂ ਵਾਰਤਾ ਸਾਂਝੀਆਂ ਕਰਦੇ ਨੇ, ਕਿਉਂਕਿ ਸ਼ਹੀਦ ਸਿੰਘ ਕਿਰਪਾ ਬਹੁਤ ਕਰਦੇ ਨੇ। ਖਾਲਸਾ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਬਹੁਤ ਰਸਤਾ ਦਿਖਾਉਂਦੇ ਨੇ, ਜੇਕਰ ਆਪਾਂ ਉਸ ਰਸਤੇ ਤੇ ਚੱਲੀਏ ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਆਪਣੀਆਂ ਝੋਲੀਆਂ ਜ਼ਰੂਰ ਖੁਸ਼ੀਆਂ ਦੇ ਨਾਲ ਭਰਦੇ ਨੇ। ਜਦੋਂ ਖਾਲਸਾ ਜੀ ਇਸ ਤਰ੍ਹਾਂ ਉਹ ਭੈਣ ਨੂੰ ਸੁਪਨਾ ਆਉਂਦਾ ਏ ਤੇ ਉਹ ਬਿਨਾਂ ਕਿਸੇ ਨੂੰ ਦੱਸੇ ਤੇ ਬਿਨਾਂ ਪੁੱਛੇ ਦੂਸਰੇ ਦਿਨ ਤੋਂ ਹੀ ਉਸਨੇ ਪਾਠ ਕਰਨਾ ਸ਼ੁਰੂ ਕਰ ਦਿੱਤਾ। ਉਸਨੇ ਕੋਈ ਵੀ ਕੰਮ ਨਾ ਕਰਨਾ ਘਰ ਦਾ, ਕੰਮਕਾਰ ਉਹ ਇੰਨੇ ਪਹਿਲਾਂ ਵੀ ਨਹੀਂ ਸੀ ਕਰਦੇ, ਬਸ ਆਪਣਾ ਸਟੱਡੀ ਕਰਨੀ, ਜੋਬ ਕਰਨੀ, ਇਹਨਾਂ ਕੰਮਾਂ ਦੇ ਵਿੱਚ ਉਹ ਸਾਰਾ ਦਿਨ ਆਪਣਾ ਟਾਈਮ ਸਪੈਂਡ ਕਰਦੇ ਸੀ। ਇਸ ਤੋਂ ਬਾਅਦ ਖਾਲਸਾ ਜੀ ਜਦੋਂ ਭੈਣ ਨੇ ਉੱਠ ਕੇ ਸਵੇਰੇ ਪਾਠ ਕਰਨਾ ਸ਼ੁਰੂ ਕੀਤਾ ਤੇ ਉਹਨਾਂ ਦਾ ਖੁਦ ਦਾ ਪਰਿਵਾਰ ਵੀ ਭੈਣ ਦੱਸਦੇ ਆ ਕਿ ਮੈਨੂੰ ਦੇਖ ਕੇ ਬਿਲਕੁਲ ਹੈਰਾਨ ਰਹਿਣ ਲੱਗਿਆ ਕਿ ਇਹ ਕਿਵੇਂ ਅੱਜ ਉਹ ਵੀ ਪਾਠ ਕਰਨ ਲੱਗੀ। ਜੋ ਇਨਸਾਨ, ਜੋ ਮਨੁੱਖ ਖਾਲਸਾ ਜੀ ਆਪਾਂ ਨੂੰ ਰੋਕਦਾ ਹੋਵੇ ਤਾਂ ਉਹ ਇਨਸਾਨ ਜਦੋਂ ਪਾਠ ਕਰਨਾ ਸ਼ੁਰੂ ਕਰ ਦੇਵੇ ਜਾਂ ਗੁਰਦੁਆਰਾ ਸਾਹਿਬ ਜਾਣਾ ਸ਼ੁਰੂ ਕਰ ਦੇਵੇ ਤੇ ਬਾਕੀ ਦੇ ਜਿਹੜੇ ਪਰਿਵਾਰ ਮੈਂਬਰ ਨੇ ਉਹ ਦੇਖ ਕੇ ਚੀਜ਼ ਨੂੰ ਹੈਰਾਨ ਰਹਿੰਦੇ ਨੇ। ਸੋ ਇਸ ਤਰ੍ਹਾਂ ਖਾਲਸਾ ਜੀ ਉਹ ਭੈਣ ਨੇ ਪਾਠ ਕਰਨਾ ਸ਼ੁਰੂ ਕਰ ਦਿੱਤਾ। ਉਸਨੇ ਸਵੇਰੇ ਅੰਮ੍ਰਿਤ ਵੇਲੇ ਉੱਠਣਾ, ਉੱਠ ਕੇ ਨਿਤਨੇਮ ਕਰਨਾ, ਸੁਖਮਨੀ ਸਾਹਿਬ ਦੇ ਦੋ ਪਾਠ ਕਰਨੇ, ਸ਼ਾਮ ਨੂੰ ਰਹਿਰਾਸ ਸਾਹਿਬ ਕਰਨਾ। ਤੇ ਜਦੋਂ ਸਾਰੇ ਦਿਨ ਦੇ ਵਿੱਚ ਭੈਣ ਦੱਸਦੇ ਆ ਕਿ ਉਹਨਾਂ ਨੂੰ ਸਮਾਂ ਮਿਲਣਾ ਤੇ ਉਹਨਾਂ ਸੁਖਮਨੀ ਸਾਹਿਬ ਦੇ ਕਈ ਵਾਰ ਚਾਰ ਤੋਂ ਪੰਜ ਪਾਠ ਵੀ ਕਰ ਲੈਣੇ। ਖਾਲਸਾ ਜੀ, ਸੁਖਮਨੀ ਸਾਹਿਬ ਏ ਸੁੱਖਾਂ ਦੀ ਮਣੀ ਏ। ਜੇਕਰ ਆਪਾਂ ਇੱਕ ਵੀ ਸੁਖਮਨੀ ਸਾਹਿਬ ਆਪਣੇ ਘਰ ਦੇ ਵਿੱਚ ਕਰਦੇ ਹਾਂ ਤਾਂ ਵੀ ਖਾਲਸਾ ਜੀ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਬਹੁਤ ਕਿਰਪਾ ਹੁੰਦੀ। ਤੇ ਉਹ ਭੈਣ ਜਿਸ ਨੇ ਇੱਕ ਦਿਨ ਦੇ ਵਿੱਚ ਚਾਰ ਪੰਜ ਪਾਠ ਸੁਖਮਨੀ ਸਾਹਿਬ ਦੇ ਕਰਨੇ ਸ਼ੁਰੂ ਕਰ ਦਿੱਤੇ, ਤਾਂ ਉਸ ਦੀ ਜ਼ਿੰਦਗੀ ਜਿਹੜੀ ਉਹ ਕਿਉਂ ਨਾ ਸੁੱਖਾਂ ਦੇ ਨਾਲ ਭਰਦੀ। ਤਾਂ ਖਾਲਸਾ ਜੀ ਇਸ ਤਰ੍ਹਾਂ ਰੂਟੀਨ ਦੇ ਨਾਲ ਭੈਣ ਕਹਿੰਦੇ ਕਿ ਉਹਨਾਂ ਨੇ ਪਾਠ ਕਰਨਾ ਸ਼ੁਰੂ ਕੀਤਾ ਗੁਰਦੁਆਰਾ ਸਾਹਿਬ ਵੀ, ਕਿਉਂਕਿ ਖਾਲਸਾ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਤਾਂ ਰਸਤਾ ਦਿਖਾਉਂਦੇ ਨੇ, ਉਹ ਰਸਤਾ ਆਪਾਂ ਅਪਣਾਉਣਾ ਜਾਂ ਨਹੀਂ ਅਪਣਾਉਣਾ ਇਹ ਆਪਣੇ ਤੇ ਡਿਪੈਂਡ ਹੁੰਦਾ ਹੈ। ਤੇ ਇਸ ਤਰ੍ਹਾਂ ਖਾਲਸਾ ਜੀ ਭੈਣ ਦੱਸਦੇ ਆ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਸ਼ਹੀਦਾਂ ਸਿੰਘਾਂ ਨੇ ਕਹਿੰਦੇ ਵੀ ਬਿਲਕੁਲ ਮੇਰੀ ਜ਼ਿੰਦਗੀ ਨੂੰ ਬਦਲ ਕੇ ਰੱਖ ਦਿੱਤਾ। ਕਹਿੰਦੇ ਜੋ ਕਿ ਮੈਂ ਇੱਕ ਨਾਸਤਿਕ ਸੀ, ਪਰਮਾਤਮਾ ਦੇ ਵਿੱਚ ਵਿਸ਼ਵਾਸ ਨਹੀਂ ਸੀ ਕਰਦੀ, ਮੇਰਾ ਇਹੀ ਮੇਨ ਮੋਟਿਵ ਹੁੰਦਾ ਸੀ ਕਿ ਜੇ ਰੱਬ ਹੈਗਾ ਤਾਂ ਘਰ ਬੈਠਿਆਂ ਵੀ ਅਰਦਾਸ ਬੇਨਤੀ ਸੁਣ ਸਕਦਾ, ਜੇ ਪਰਮਾਤਮਾ ਹੈਗਾ। ਜਦੋਂ ਇਸ ਤਰ੍ਹਾਂ ਦੀ ਹਉਮੈ ਦੇ ਨਾਲ ਖਾਲਸਾ ਜੀ ਆਪਾਂ ਅਰਦਾਸ ਬੇਨਤੀ ਕਰਦੇ ਹਾਂ ਤਾਂ ਇਹਨਾਂ ਕਮੀਆਂ ਦੇ ਕਰਕੇ ਹੀ ਆਪਣੀ ਅਰਦਾਸ ਬੇਨਤੀ ਪੂਰੀ ਨਹੀਂ ਹੁੰਦੀ, ਹੋਰ ਕੋਈ ਆਪਣੇ 'ਚ ਗਲਤੀ ਨਹੀਂ ਹੁੰਦੀ। ਜਦੋਂ ਆਪਣੇ ਮਨ ਦੇ ਵਿੱਚ ਇਸ ਤਰ੍ਹਾਂ ਦੀ ਭਾਵਨਾ ਜਾਗਦੀ ਫਿਰ ਆਪਣੀ ਅਰਦਾਸ ਨਹੀਂ ਪੂਰੀ ਹੁੰਦੀ। ਸੋ ਇਸੇ ਤਰ੍ਹਾਂ ਖਾਲਸਾ ਜੀ ਭੈਣ ਦੱਸਦੇ ਆ ਕਿ ਜਿਵੇਂ ਮੈਂ ਪਾਠ ਕਰਨਾ ਸ਼ੁਰੂ ਕੀਤਾ, ਪਾਠ ਕਰਨ ਦੇ ਨਾਲ ਨਾਲ ਕਹਿੰਦੇ ਮੈਂ ਚੁਪਹਿਰਾ ਸਾਹਿਬ ਕੱਟਣਾ ਵੀ ਸ਼ੁਰੂ ਕਰ ਦਿੱਤਾ। ਚੁਪਹਿਰਾ ਸਾਹਿਬ ਕੱਟਣਾ, ਸ਼ਹੀਦੀ ਦੇਗ ਦੀ ਰਸਤ ਕਰਵਾਉਣੀ, ਘਰ ਦੇ ਵਿੱਚ ਜੋਤ ਜਗਦੀ ਸੀ ਮੈਂ ਸਵੇਰੇ ਸ਼ਾਮ ਜਗਾਉਣੀ ਸ਼ੁਰੂ ਕੀਤੀ। ਭੈਣ ਦੱਸਦੇ ਆ ਕਿ ਉਹਨਾਂ ਦੇ ਘਰ ਦੇ ਵਿੱਚ ਐਤਵਾਰ ਜੋਤ ਜਗਦੀ ਸੀ, ਪਰ ਉਹਨਾਂ ਨੇ ਸਵੇਰੇ ਸ਼ਾਮ ਦੋ ਟਾਈਮ ਅੰਮ੍ਰਿਤ ਵੇਲੇ ਤੇ ਰਹਿਰਾਸ ਦੇ ਸਮੇਂ ਜਗਾਉਣੀ ਸ਼ੁਰੂ ਕਰ ਦਿੱਤੀ। ਤੇ ਸੇਵਾ ਗੁਰਦੁਆਰਾ ਸਾਹਿਬ ਜਾ ਕੇ ਕਹਿੰਦੇ ਜੋ ਮਿਲਣੀ ਮੈਂ ਉਹੀ ਸੇਵਾ ਕਰਨੀ। ਤੇ ਖਾਲਸਾ ਜੀ ਉਹ ਭੈਣ ਜਿਨ੍ਹਾਂ ਦੀ ਚਾਲੀ ਸਾਲ ਦੇ ਕਰੀਬ ਉਮਰ ਸੀ, ਜਿਨ੍ਹਾਂ ਨੂੰ ਕੋਈ ਰਿਸ਼ਤਾ ਵੀ ਨਹੀਂ ਸੀ ਹੁੰਦਾ, ਕਿਉਂਕਿ ਉਮਰ ਕਰਕੇ ਉਹਨਾਂ ਨੂੰ ਰਿਸ਼ਤੇ ਜਿਸ ਤਰ੍ਹਾਂ ਦੇ ਉਹ ਚਾਹੁੰਦੇ ਸੀ ਨਹੀਂ ਸੀ ਆਉਂਦੇ। ਪਰ ਖਾਲਸਾ ਜੀ ਉਹ ਭੈਣ ਦਾ ਇੱਕ ਮਕਸਦ ਸੀ ਕਿ ਉਹ ਆਪਣੀ ਜ਼ਿੰਦਗੀ ਦੇ ਵਿੱਚ ਕੁਛ ਕੁਛ ਬਣਨਾ ਚਾਹੁੰਦੇ ਆ, ਜਿਸ ਦੇ ਲਈ ਉਹਨਾਂ ਨੂੰ ਇੱਕ ਜੋਬ ਵਾਲਾ ਵਧੀਆ ਪੜ੍ਹਿਆ ਲਿਖਿਆ ਪਰਿਵਾਰ ਮਿਲੇ। ਉਹਨਾਂ ਦਾ ਇਹ ਨਹੀਂ ਮਕਸਦ ਸੀ ਕਿ ਜਿਵੇਂ ਕਈ ਵਾਰ ਖਾਲਸਾ ਜੀ ਆਪਾਂ ਨੂੰ ਹੁੰਦਾ ਹੈ ਕਿ ਇੰਨੀ ਜ਼ਮੀਨ ਹੋਵੇ ਜਾਂ ਇੱਦਾਂ ਦਾ ਘਰ ਹੋਵੇ।
ਪੜ੍ਹੇ ਲਿਖੇ ਹੋਣ ਕਰਕੇ ਭੈਣ ਨੂੰ ਸੀ ਕਿ ਜੋਬ ਵਾਲਾ ਵਧੀਆ ਪਰਿਵਾਰ ਮਿਲੇ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਖਾਲਸਾ ਜੀ ਕਿਰਪਾ ਹੁੰਦੀ ਏ, ਉਹ ਭੈਣ ਨੂੰ ਇੱਕ ਵਧੀਆ ਪੜ੍ਹਿਆ ਲਿਖਿਆ ਜੋਬ ਕਰਦਾ ਪਰਿਵਾਰ ਮਿਲਿਆ ਵਧੀਆ, ਤੇ ਜਿਸ ਤਰ੍ਹਾਂ ਦਾ ਉਹ ਚਾਹੁੰਦੀ ਸੀ ਉਸੇ ਤਰ੍ਹਾਂ ਦਾ ਹੀ ਪਰਿਵਾਰ ਮਿਲਿਆ। ਤਾਂ ਖਾਲਸਾ ਜੀ, ਭੈਣ ਦੀ ਖੁਦ ਇਹ ਵਾਰਤਾ ਹੈ ਜੋ ਸਾਡੀ ਖੁਦ ਦੇਖੀ ਹੋਈ ਵਾਰਤਾ ਹੈ ਤੇ ਉਹਨਾਂ ਨੇ ਸਾਂਝੀ ਵੀ ਕੀਤੀ, ਕਿਉਂਕਿ ਉਹਨਾਂ ਨੂੰ ਖਾਲਸਾ ਜੀ ਕੋਈ ਕਹਿੰਦਾ ਹੀ ਨਹੀਂ ਸੀ ਕਿ ਉਹਨਾਂ ਦੀ ਮੈਰਿਜ ਹੋ ਜਾਵੇਗੀ। ਪਰ ਖਾਲਸਾ ਜੀ, ਜਿਵੇਂ ਆਪਾਂ ਸੁਣਦੇ ਆ ਕਿ ਪੰਡਤਾਂ ਦੇ ਕੋਲ ਆਪਾਂ ਜਾਂਦੇ ਹਾਂ, ਬਾਬਿਆਂ ਦੇ ਕੋਲ ਜਾਂਦੇ ਹਾਂ, ਹੱਥਾਂ ਦੀਆਂ ਲਕੀਰਾਂ ਉਹ ਦੇਖ ਸਕਦੇ ਨੇ, ਪਰ ਇਹ ਹੱਥਾਂ ਦੀਆਂ ਲਕੀਰਾਂ ਨੂੰ ਉਹ ਬਦਲ ਨਹੀਂ ਸਕਦੇ। ਉਹ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਹੀ ਬਦਲ ਸਕਦੇ ਨੇ। ਉਹ ਭੈਣ ਨੇ ਵੀ ਬਹੁਤ ਜ਼ਿਆਦਾ ਜਗ੍ਹਾ ਤੇ ਬਾਬਿਆਂ ਦੇ ਕੋਲ ਜਾ ਕੇ, ਪੰਡਤਾਂ ਦੇ ਕੋਲ ਜਾ ਕੇ ਆਪਣੀਆਂ ਕੁੰਡਲੀਆਂ ਬਣਵਾਈਆਂ, ਹੱਥ ਦਿਖਾਏ, ਪਰ ਖਾਲਸਾ ਜੀ ਕਿਸੇ ਤੋਂ ਕੁਝ ਵੀ ਨਹੀਂ ਹੋਇਆ। ਜਦੋਂ ਭੈਣ ਦੱਸਦੀ ਆ ਕਿ ਮੈਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਤੇ ਵਿਸ਼ਵਾਸ ਕਰਨਾ ਸ਼ੁਰੂ ਕੀਤਾ, ਜਦੋਂ ਮੈਨੂੰ ਇੱਕ ਸੁਪਨੇ ਦੇ ਵਿੱਚ ਨਿਹੰਗ ਸਿੰਘ ਨੇ ਆ ਕੇ ਸਹੀ ਰਸਤਾ ਦਿਖਾਇਆ ਤੇ ਉਸ ਰਸਤੇ ਤੇ ਜਦੋਂ ਮੈਂ ਚੱਲਣਾ ਸ਼ੁਰੂ ਕੀਤਾ ਤੇ ਕਹਿੰਦੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਸਦਕਾ ਖਾਲਸਾ ਜੀ ਉਹ ਭੈਣ ਨੂੰ ਅੱਜ ਬਹੁਤ ਵਧੀਆ ਪਰਿਵਾਰ ਮਿਲਿਆ ਹੋਇਆ ਤੇ ਆਪਣੇ ਘਰ ਦੇ ਵਿੱਚ ਵਧੀਆ ਜੋਬ ਕਰਦੇ ਨੇ ਤੇ ਜੋ ਡਿਪਰੈਸ਼ਨ ਦੀ ਪ੍ਰੋਬਲਮ ਸੀ, ਠੀਕ ਨਹੀਂ ਸੀ ਰਹਿੰਦੇ, ਉਹ ਵੀ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਸਦਕਾ ਦੂਰ ਹੋ ਗਈ। ਸੋ ਖਾਲਸਾ ਜੀ, ਇਹ ਸੀ ਉਹ ਭੈਣ ਦੀ ਵਾਰਤਾ ਹੱਡ ਬੀਤੀ ਕਿ ਕਿਵੇਂ ਧੰਨ ਧੰਨ Baba Deep Singh ਸਾਹਿਬ ਜੀ ਸ਼ਹੀਦਾਂ ਸਿੰਘਾਂ ਨੇ ਉਹ ਭੈਣ ਦੀ ਜ਼ਿੰਦਗੀ ਨੂੰ ਬਦਲ ਕੇ ਰੱਖ ਦਿੱਤਾ, ਕਿਉਂਕਿ ਖਾਲਸਾ ਜੀ ਪਰਮਾਤਮਾ ਨੇ ਰਸਤਾ ਦਿਖਾਇਆ ਤੇ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸ਼ਹੀਦਾਂ ਸਿੰਘਾਂ ਦੀ ਡਿਊਟੀ ਲਗਾਈ ਹੋਈ ਹੈ ਕਿ ਸੰਗਤਾਂ ਦਾ ਭਲਾ ਕਰਨਾ ਹੈ। ਤੇ ਵਾਹਿਗੁਰੂ ਸੱਚੇ ਪਾਤਸ਼ਾਹ ਸ਼ਹੀਦ ਸਿੰਘ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀਆਂ ਲਾਡਲੀਆਂ ਫੌਜਾਂ ਸੰਗਤਾਂ ਦਾ ਭਲਾ ਕਰ ਰਹੀਆਂ ਨੇ। ਸੋ ਖਾਲਸਾ ਜੀ, ਇਹ ਸੀ ਉਸ ਭੈਣ ਦੀ ਵਾਰਤਾ ਜੋ ਅਸੀਂ ਅੱਜ ਦੀ ਵੀਡੀਓ ਦੇ ਰਾਹੀਂ ਤੁਹਾਡੇ ਨਾਲ ਸਾਂਝੀ ਕੀਤੀ ਏ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਨੂੰ ਦੇਖਣ ਦੇ ਲਈ ਤੇ ਸੁਣਨ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ।
ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਹੋਣਗੀਆਂ, ਖਿਮਾ ਬਖਸ਼ਣੀ ਖਾਲਸਾ ਜੀ। ਤੁਸੀਂ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ, ਗੁਰੂ ਵਾਲੇ ਬਣੋ ਤੇ ਆਪਣੇ ਬੱਚਿਆਂ ਨੂੰ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੋੜੋ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਸਰਬੱਤ ਦਾ ਭਲਾ ਕਰਨਾ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਤੁਹਾਡੇ ਦਰ ਆਈਆਂ ਸਾਰੀਆਂ ਹੀ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਆਪਣੇ ਬੱਚੇ ਬੱਚੀਆਂ ਦੇ ਕਾਰਜ ਸਫਲ ਕਰਨੇ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਸਭਨਾ ਭੈਣ ਭਰਾਵਾਂ ਤੇ ਮਿਹਰ ਭਰਿਆ ਹੱਥ ਰੱਖਣਾ, ਸਭਨਾ ਭੈਣ ਭਰਾਵਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਤੰਦਰੁਸਤੀਆਂ ਬਖਸ਼ਣੀਆਂ, ਸਾਰੇ ਭੈਣ ਭਰਾਵਾਂ ਨੂੰ ਲੰਮੀਆਂ ਉਮਰਾਂ ਬਖਸ਼ਣੀਆਂ ਤੇ ਸਭਨਾ ਭੈਣ ਭਰਾਵਾਂ ਦੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਘਰ ਹੱਸਦੇ ਵਸਦੇ ਰਹਿਣ। ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਦੇ ਵਿੱਚ ਰੱਖਣ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।